ਸੋ ਹਾਂਜੀ, ਅਗਲਾ ਪਾਰਟ ਸ਼ੁਰੂ ਕਰਨ ਲੱਗੇ ਆਪਾਂ ਘੋੜੀਆਂ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ ਤੋਂ। ਨੁਕਰਾ ਘੋੜਾ ਸੁਲਤਾਨ, ਬਾਪ ਦਾ ਨਾਮ ਆ ਅਲਵੰਦ, ਪੈਂਹਠ ਇੰਚ ਹਾਈਟ, ਪੈਂਹਠ ਇੰਚ ਹਾਈਟ। ਦੇਖੋ ਬਈ ਘੋੜਾ ਬਹੁਤ ਚੰਗਾ ਘੋੜਾ ਬਈ। ਦੇਖੋ ਕੰਨ ਵੇਖੋ ਜੋੜਦਾ ਵੀ ਉੱਪਰੋਂ। ਦੇਖੋ ਦੇਖੋ ਵੀ ਅੱਗੇ ਵੀ। ਤੇ ਮੇਲਾ ਵੀ ਬਹੁਤ ਜ਼ਿਆਦਾ ਭਰ ਗਿਆ। ਦੁਪਹਿਰ ਦਾ ਟਾਈਮ ਆ ਬਈ ਦੋ ਵਜੇ ਦਾ, ਤੇ ਦੇਖੋ ਵੀ ਕਿੰਨਾ ਮੇਲਾ ਭਰ ਗਿਆ ਤੇ ਸੋਹਣੇ ਸੋਹਣੇ ਜਾਨਵਰ ਆ, ਦੇਖਣਾ ਤਾਂ ਬਣਦਾ ਹੀ ਆ ਬਈ ਇਹਨਾਂ ਨੂੰ। ਆ ਦੇਖੋ ਕਿੰਨੀ ਸੋਹਣੀ ਨੁਕਰੀ ਵਛੇਰੀ ਆ, ਤੇ ਦੇਖਣ ਵਾਸਤੇ ਵੀ ਲੋਕ ਆਈ ਜਾਂਦੇ ਆ। ਤੇ ਇਸ ਮੇਲੇ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ ਵੀ ਘੋੜਾ ਧਰਤੀ ਤੱਕ ਘੋੜਾ ਵੀ ਇਹ। ਅੱਜ ਵੀ ਇਹ ਤੇਰਾਂ ਤਰੀਕ ਆ ਤੇ ਅੱਧੇ ਘੋੜੇ ਹਜੇ ਵੀ ਆਏ ਨਹੀਂਗੇ। ਦੇਖੋ ਵੀ ਚੰਗੇ ਚੰਗੇ ਘੋੜੇ ਹਜੇ ਆਏ ਨਹੀਂ। ਇੱਧਰ ਦੇਖੋ ਵੀ ਪੇਟ ਆ ਜਿਹੜਾ ਸਭ ਕੁਝ ਕਰਾਉਣਾ। ਦੇਖੋ ਵੀ ਇੱਧਰ ਰੱਸੀ ਤੇ ਤੁਰਨਾ ਬਹੁਤ ਔਖਾ। ਇੱਧਰ ਦੇਖੋ ਵੀ ਕੱਲੀਆਂ ਨੁਕਰੀਆਂ ਹੀ ਆ, ਨੁਕਰੀਆਂ ਦਾ ਮੇਲਾ ਲੱਗਿਆ ਪਿਆ ਕੱਲੀਆਂ ਦਾ ਅਲੱਗ ਤੋਂ। ਦੇਖੋ ਵੀ ਸਾਰੇ ਨੁਕਰੇ ਹੀ ਆ ਜਾਨਵਰ, ਤੇ ਦੇਖਣ ਵਾਸਤੇ ਵੀ ਬਈ ਬਹੁਤ ਪਹੁੰਚ ਚੁੱਕੇ ਆ ਲੋਕ। ਦੇਖੋ ਵੀ ਤੇ ਸਾਰੇ ਨੁਕਰੇ ਹੀ ਆ ਵੀ ਜਾਨਵਰ ਇੱਥੇ। ਜੀ ਅੱਗੇ ਆਪਾਂ ਤੁਹਾਨੂੰ ਫਰਮਾਨ ਸਟੱਡ ਫਾਰਮ ਦਾ ਘੋੜਾ ਦਿਖਾਉਣ ਲੱਗੇ ਆ ਤੇ ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਇਧਰਲੇ ਪਾਸੇ ਖੜਾ ਘੋੜਾ ਬਈ, ਤੇ ਕੱਲੀ ਕੱਲੀ ਡਿਟੇਲ ਆਪਾਂ ਦੱਸਾਂਗੇ ਘੋੜੇ ਬਾਰੇ। ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਆਪਣਾ ਨਾਮ ਦੱਸਿਓ ਜੀ।
ਨਾਮ ਆਪਣਾ ਅਨਮੋਲਪ੍ਰੀਤ ਸਿੰਘ ਹੈ ਬਾਈ, ਪਿੰਡ ਕੌਣੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਪਿੰਡ ਕਿਹੜਾ ਜੀ? ਠੀਕ ਹੈ, ਠੀਕ ਹੈ ਜੀ। ਤੇ ਆਪਾਂ ਨੂੰ ਘੋੜੇ ਬਾਰੇ ਦੱਸੋ ਵੀ, ਡਿਟੇਲ ਦਿਓ ਜੀ।
ਬਾਈ Stallion Faryand, ਸਮੁੰਦਰ ਦਾ ਬੱਚਾ, ਤੇ ਕੱਦ ਦਾ ਹੈਗਾ ਛਿਆਹਠ ਪਲੱਸ, ਉਮਰ ਹੈਗੀ ਹੈਗੀ ਆ ਛੱਤੀ ਸੈਂਤੀ ਮਹੀਨੇ,
ਹਾਂਜੀ, ਠੀਕ ਹੈ ਜੀ। ਛਿਆਹਠ ਪਲੱਸ ਕੱਦ ਆ ਬਈ ਇਹਦਾ, ਛੱਤੀ ਸੈਂਤੀ ਮਹੀਨੇ ਉਮਰ ਆ ਇਹਦੀ। ਤੇ ਹਾਈਟ ਚੈੱਕ ਕਰ ਲਓ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ, ਚੰਗੀ ਹਾਈਟ ਦੇ ਵਿੱਚ। ਤੇ ਇਧਰਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਘੋੜਾ। ਦੇਖੋ ਪੂਰੀ ਫੁੱਲ ਹਾਈਟ ਦੇ ਵਿੱਚ ਤੇ ਸ਼ਾਈਨਿੰਗ ਵੇਖੋ ਵੀ ਕਿੰਨੀ ਹੈ ਸਰੀਰ ਦੇ ਉੱਤੇ। ਤੇ ਇਧਰੋਂ ਵੀ ਕਰੋ ਚੈੱਕ, ਡਾਇਰੈਕਟ ਸਮੁੰਦਰ ਦਾ ਬੱਚਾ ਵੀ ਆਪ ਇਹ। ਦੇਖੋ ਤੇ ਸਟੱਡ ਵਾਸਤੇ ਵੀ ਰੈਡੀ ਹੈ ਜੇ ਕਿਸੇ ਘੋੜੀ ਮਿੰਟ। ਤੇ ਮੋਬਾਈਲ ਨੰਬਰ ਬੋਲਦਾ ਆਪਣਾ ਜੀ।
ਇਕਾਨਵੇਂ ਅਠਾਨਵੇਂ ਨੌ ਚਾਰ ਜ਼ੀਰੋ ਨੌ।
ਹਾਂਜੀ, ਠੀਕ ਹੈ। ਤੇ ਫੀਸ ਕੀ ਰਹੂਗੀ ਇਹਦੀ ਬਈ?
ਇਸ ਦੀ ਹੈਗੀ ਆ ਬਈ ਇੱਕੀ ਹਜ਼ਾਰ ਰੁਪਇਆ।
ਇੱਕੀ ਹਜ਼ਾਰ ਰੁਪਏ ਫੀਸ ਆ ਵੀ ਇਹਦੀ ਘੋੜੇ ਦੀ। ਤੇ ਦੇਖ ਸਕਦੇ ਵੀ ਕੁਆਲਿਟੀ ਵਗੈਰਾ। ਤੇ ਜਿਹੜਾ ਵੀ ਸਮੁੰਦਰ ਆ ਉਹ ਕਿੰਨਾ ਕੋਲੇ ਵੀ ਘੋੜਾ ਜਿਹੜਾ ਇਹਦਾ ਬਾਪ
ਉਹ ਹੈਗਾ ਬਈ ਭਲਵਾਨ ਕੋਲੇ, ਅਬਦੁਲ ਕੋਟਲੀ ਪਿੰਡ ਆ।
ਅਬਲੂ ਕੋਟਲੀ ਪਿੰਡ ਬਈ ਹੈਗਾ ਉਹ ਘੋੜਾ, ਉਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ। ਅੱਗੇ ਵੀ ਚੈੱਕ ਕਰੋ ਵੀ ਨੁਕਰੀਆਂ ਘੋੜੀਆਂ ਦੇਖੋ ਵੀ, ਤੇ ਮੇਲਾ ਦੇਖੋ ਇੱਧਰੋਂ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਮੇਲਾ ਭਰਿਆ ਹੈਗਾ। ਅੱਗੇ ਚੈੱਕ ਕਰ ਲਓ ਬਈ, ਅੱਗੇ ਵੀ ਚੈੱਕ ਕਰੋ ਬਈ ਘੋੜੇ। ਤੇ ਇੱਧਰ ਹੈਗੇ ਵੀ ਗੱਦੀ ਕੁੱਤੇ।
ਦੇਖੋ ਵੀ, ਦੇਖਿਆ ਕਦੇ ਏਡਾ ਵੱਡਾ ਕੁੱਤਾ? ਇਹ ਹੈ ਜੀ ਗੱਦੀ ਨਸਲ। ਤੇ ਇੱਧਰ ਵੀ ਇਹਦੇ ਬੱਚੇ ਵੀ ਆ। ਤੇ ਆਹ ਬਾਈਆਂ ਦਾ ਪੇਜ ਹੈਗਾ ਤੇ ਮੋਬਾਈਲ ਨੰਬਰ ਵੀ ਉੱਤੇ ਦਿੱਤਾ ਬਈ। ਦੇਖੋ ਬਈ, ਗੱਦੀ ਨਸਲ ਆ ਇਹ। ਦੇਖੋ ਵੀ, ਆਰਾਮ ਨਾਲ ਸੁੱਤੇ ਪਏ ਆ ਵੀ, ਸੌਣਾ ਹੀ ਵੀ। ਹਾਈਟ ਇਹਨਾਂ ਦੀ ਬਹੁਤ ਹੁੰਦੀ ਹੈ ਬਈ, ਤੇ ਬਾਕੀ ਤੁਹਾਨੂੰ ਵੀਡੀਓ ਦੇ ਹਿਸਾਬ ਨਾਲ ਪਤਾ ਲੱਗਦਾ ਹੀ ਹੋਣਾ ਬਈ। ਅੱਗੇ ਵੀ ਕਰੋ ਚੈੱਕ ਵੀ ਘੋੜਾ ਨੁਕਰਾ। ਦੇਖ, ਇਧਰਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਬਈ, ਤੇ ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦੇ ਰੰਗ ਢੰਗ। ਇੱਧਰ ਹੈਗਾ ਜੀ ਪੰਜਾਬ ਸਟੱਡ ਫਾਰਮ, ਸਪੋਰਟਲੈਸ ਦੇ ਵਿੱਚ ਆ ਘੋੜਾ, ਚਾਰ ਵਾਰ ਚੈਂਪੀਅਨ ਰਿਹਾ ਵੀ ਬਾਦਸ਼ਾਹ ਘੋੜਾ। ਦੇਖੋ ਬਈ, ਤੇ ਘੋੜਾ ਹਜੇ ਆਇਆ ਨਹੀਂਗਾ ਬਈ। ਤੇ ਅੱਗੇ ਮੇਲਾ ਦੇਖੀ ਚੱਲੋ ਵੀ ਕਿੰਨਾ ਜ਼ਿਆਦਾ ਭਰਿਆ ਆ। ਤੇ ਅੱਗੇ ਵੀ ਦੇਖੋ ਇੱਧਰ ਵੀ ਨੁਕਰੇ, ਦੇਖੋ ਵੀ ਨੁਕਰਾ ਘੋੜਾ। ਤੇ ਆਪਾਂ ਇਦਾਂ ਹੀ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਰਵਾਂਗੇ ਜਾਨਵਰ ਚੰਗੇ ਚੰਗੇ। ਤੇ ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰਿਓ ਵੀਡੀਓ ਕਿਵੇਂ ਲੱਗਦੀ ਹੈ। ਤੇ ਮੇਲੇ ਦੀਆਂ ਸਾਰੀਆਂ ਵੀਡੀਓ ਆਪਣੇ YouTube channel ਤੇ ਪਈਆਂ। ਤੇ ਘੋੜੇ ਦੀ ਸ਼ਾਈਨਿੰਗ ਚੈੱਕ ਕਰੋ ਤੇ ਹਾਈਟ ਚੈੱਕ ਕਰੋ ਬਈ, ਤੇ ਕੰਨ ਦੇਖੋ ਜੋੜਦਾ ਬਈ। ਤੇ ਇਹ ਘੋੜਾ ਹੈਗਾ ਜੀ ਸਮਾਜੀ ਸਟੱਡ ਫਾਰਮ ਪਿੰਡ ਲਾਲ ਬਾਈ ਤੋਂ, ਬਿਤਾਬ ਘੋੜੇ ਦਾ ਬੱਚਾ, ਅਰਜਨ ਰੌਲੀ ਵਾਲੇ ਘੋੜੇ ਦਾ ਪੋਤਾ ਬਈ। ਤੇ ਦੇਖੋ ਦੇਖੋ ਵੀ ਦੱਸਦਾ ਵੀ ਇਹ ਘੋੜਾ ਵੀ। ਦੇਖੋ ਇੱਧਰ ਵੀ ਘੋੜੇ ਵਛੇਰੇ ਵਛੇਰੀਆਂ ਜਿਹੜੇ ਖੜੇ ਆ, ਦੇਖ ਸਕਦੇ ਤੁਸੀਂ। ਤੇ ਬਾਕੀ ਬਈ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵੀਡੀਓ ਸਾਰੀਆਂ ਆਪਣੇ ਚੈਨਲ ਤੇ ਪਈਆਂ, ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਕਿਵੇਂ ਲੱਗਦੀਆਂ। ਆਪਾਂ ਪਹਿਲਾਂ ਵੀਡੀਓ ਵੀ ਪਾਈ ਸੀ ਵੀ ਆਪਾਂ ਮੇਲੇ ਦੀ ਵੀਡੀਓ ਦਿਖਾਵਾਂਗੇ, ਤੇ ਇਹ ਇਹ ਆਪਾਂ ਤੁਹਾਨੂੰ ਮੇਲਾ ਦਿਖਾ ਰਹੇ ਹਾਂ। ਦੇਖੋ ਵੀ ਘੋੜੀਆਂ। ਤੇ ਅੱਗੇ ਆ ਗਏ ਸਰਾਂ ਫਾਰਮ ਹਰੀਕੇ ਕਲਾਂ ਦਾ, ਵੇਖੋ ਵੀ ਜਾਨਵਰ। ਤੇ ਅੱਗੇ ਇੱਧਰ ਵੀ ਦੇਖੋ ਵੀ ਨੁਕਰੇ ਆ, ਵੀ ਨੁਕਰੇ ਹੀ ਆ ਬਈ, ਘੋੜੀ ਆ। ਕਰੋ ਚੈੱਕ ਵੀ, ਸੋਹਣੇ ਸੋਹਣੇ ਜਾਨਵਰ, ਚੰਗੇ ਚੰਗੇ ਜਾਨਵਰ ਮੇਲੇ ਤੇ ਆਉਂਦੇ ਆ। ਪੰਜਾਬ 'ਚ ਜਿੰਨੀਆਂ ਵੀ ਨਸਲਾਂ ਘੋੜਿਆਂ ਦੀਆਂ, ਸਾਰੀਆਂ ਨਸਲਾਂ ਦੇ ਘੋੜੇ ਜਿਹੜੇ ਮੇਲਾ ਮਾਘੀ ਮੁਕਤਸਰ ਤੇ ਆਉਂਦੇ ਆ। ਤੇ ਕਰੋ ਚੈੱਕ ਵੀ, ਵਧੀਆ ਚੰਗਾ ਘੋੜਾ ਆ। ਤੇ ਇਹਦੇ ਬਾਰੇ ਡਿਟੇਲ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਦੇਖੋ ਵੀ ਗੁਰਜਪ ਹਾਰਸ ਸਟੇਬਲ ਨਾਸੀਮ ਸਿਰੇ ਬਾਈ Legend ਦਿਲਬਾਗ ਰਣੀਆਂ ਦਾ ਬੱਚਾ ਵੀ, ਡੀਐਨਏ ਕੁਆਲੀਫਾਈ ਹੈ ਬਾਈ ਕਹਿੰਦੇ। ਹਾਈਟ ਹੈਗੀ ਜੀ ਪੈਂਹਠ। ਕਰੋ ਚੈੱਕ ਵੀ ਘੋੜਾ ਵੀ ਫੁੱਲ ਹਾਈਟ ਦੇ ਵਿੱਚ ਤੇ ਬਹੁਤ ਸੋਹਣਾ ਚੰਗਾ ਘੋੜਾ ਆ। ਉਹ ਵੀ ਘੋੜਾ ਨੁਕਰਾ ਦੇਖੋ ਵੀ। ਤੇ ਇੱਧਰ ਵੀ ਬੱਚੇ ਆ ਵਛੇਰੀਆਂ, ਕਰੋ ਚੈੱਕ ਵੀ, ਦੇਖ ਸਕਦੇ ਹੋ।
ਚੰਗੇ ਚੰਗੇ ਬੱਚੇ ਆ ਬਈ, ਦੇਖ ਸਕਦੇ ਹੋ। ਇੱਧਰ ਆ ਘੋੜਾ ਬਈ, ਹਾਈਟ ਚੈੱਕ ਕਰ ਲਓ ਘੋੜੇ ਦੀ। ਇਧਰੋਂ ਚੈੱਕ ਕਰ ਲਓ ਵੀ, ਫੁੱਲ ਸਪੋਰਟਲੈਸ ਆ ਬਈ, ਬਲੈਕ ਰੰਗ ਦੇ ਵਿੱਚ ਸ਼ਾਈਨਿੰਗ ਪੂਰੀ ਆ ਬਈ ਪਿੰਡੇ ਤੇ। ਵੀਡੀਓ ਦੇ ਵਿੱਚ ਵੀ ਬਈ ਕਲੀਅਰ ਨਹੀਂ ਦਿਖਦਾ ਪਿਆ, ਫੁੱਲ ਬਲੈਕ। ਇੱਧਰ ਵੀ ਦੇਖ ਲਓ ਵੀ ਘੋੜਾ, ਦੇਖੋ ਵੀ ਕੁਆਲਿਟੀ। ਅੱਗੇ ਵੀ ਦੇਖੋ ਵੀ ਘੋੜਾ, ਕਾਲੇ ਕਾਂਟੇ ਦਾ ਬੱਚਾ ਵੀ, Roop Kanta. ਦੇਖੋ ਵੀ ਪੂਰਾ ਚੰਗਾ ਘੋੜਾ ਤੇ ਹਾਈਟ ਤੁਸੀਂ ਚੈੱਕ ਕਰ ਸਕਦੇ ਹੋ ਵੀ ਸਾਈਡ ਤੋਂ। ਦੇਖੋ ਵੀ, ਦੇਖੋ ਵੀ ਘੋੜਾ, ਦੇਖੋ ਵੀ ਘੋੜਾ ਚੈੱਕ ਕਰੋ ਵੀ, ਬਹੁਤ ਚੰਗਾ ਤੇ ਸੋਹਣਾ ਘੋੜਾ ਹੈ। ਸੋ ਹਾਂਜੀ, ਅੱਗੇ ਆਪਾਂ ਤੁਹਾਨੂੰ ਆਹ ਘੋੜੇ ਬਾਰੇ ਜਾਣਕਾਰੀ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਹਰਵਿੰਦਰ ਸਿੱਧੂ ਬਈ,
ਠੀਕ ਹੈ, ਤੇ ਕਿਹੜੀ ਜਗ੍ਹਾ ਤੋਂ ਆਏ ਬਈ ਆਪਾਂ?
ਪਿੰਡ ਸ਼ਾਹਪੁਰਾ ਬਈ, ਫਾਜ਼ਿਲਕਾ।
ਠੀਕ ਹੈ, ਤੇ ਆਪਾਂ ਨੂੰ ਘੋੜੇ ਦੇ ਬਾਰੇ ਡਿਟੇਲ ਦੇ ਦਿਓ ਵੀ ਜਿਹੜਾ ਘੋੜਾ ਆਪਣੇ ਕੋਲੇ, ਤੇ ਕਿਹੜੇ ਘੋੜੇ ਦਾ ਬੱਚਾ ਵੀਰੇ ਇਹ?
Roop Kanta ਨਾਮ ਬਈ ਜਿਹਦਾ, ਕਾਲੇ ਕਾਂਟੇ ਦੇ ਬੱਚੇ।
ਠੀਕ ਹੈ ਜੀ, ਕਾਲੇ ਕਾਂਟੇ ਦਾ ਬੱਚਾ ਬਈ। ਤੇ ਦੇਖੋ ਵੀ ਘੋੜੇ ਦੀ ਕੁਆਲਿਟੀ ਚੈੱਕ ਕਰੋ, ਕੰਨ ਦੇਖੋ ਜੋੜਦਾ ਬਈ। ਤੇ ਹਾਈਟ ਕਿੰਨੀ ਹੋ ਗਈ ਇਹਦੀ ਜੀ?
ਚੌਂਹਠ ਪਲੱਸ।
ਚੌਂਹਠ ਪਲੱਸ ਹਾਈਟ ਆ ਬਈ ਘੋੜੇ ਦੀ। ਤੇ ਸਟੱਡ ਵਾਸਤੇ ਛੱਡ ਦਿੰਨੇ ਬਈ ਆਪਾਂ।
ਹਾਂਜੀ।
ਠੀਕ ਆ, ਤੇ ਕਿੰਨੀ ਫੀਸ ਰੱਖੀ ਆਪਾਂ ਜੀ?
ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ ਰੁਪਏ ਫੀਸ ਇਹਦੀ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਨੜਿਨਵੇਂ ਇੱਕ ਪਚਵੰਜਾ ਪੈਂਹਠ ਨੌ ਪਚਾਸੀ।
ਹਾਂਜੀ। ਸੋ ਹਾਂਜੀ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਘੋੜੀ ਮੇਟ ਕਰਾ ਸਕਦੇ ਹੋ। ਤੇ ਬਾਕੀ ਇਧਰਲੇ ਪਾਸੇ ਬੋਰਡ ਆ, ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਇਆ ਸੀ, ਇਹਨਾਂ ਨੰਬਰਾਂ 'ਤੇ ਸੰਪਰਕ ਕਰ ਲਿਓ ਤੇ ਘੋੜਾ ਚੈੱਕ ਕਰ ਲਓ ਬਈ। ਪੂਰਾ ਚੰਗਾ ਘੋੜਾ, Roop Kanta ਵੀ, ਕਾਲਾ ਕਾਂਟਾ ਘੋੜਾ ਜਿਹੜਾ ਉਹਦਾ ਬੱਚਾ। ਕਾਲੇ ਕਾਂਟੇ ਘੋੜੇ ਦਾ ਨਾਂ ਤਾਂ ਤੁਸੀਂ ਸੁਣਿਆ ਹੀ ਹੋਣਾ ਵੀ, ਬਹੁਤ ਮਸ਼ਹੂਰ ਘੋੜਾ ਆ ਤੇ ਉਹਦਾ ਬੱਚਾ ਹੈ Roop Kanta. ਤੇ ਬਾਕੀ ਬਾਈਆਂ ਨਾਲ ਸੰਪਰਕ। ਸੋ ਹਾਂਜੀ, ਅੱਗੇ ਵੀ ਆਪਾਂ ਤੁਹਾਨੂੰ ਇੱਕ ਘੋੜੀ ਬਾਰੇ ਜਾਣਕਾਰੀ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਂ ਜਸ਼ਨ ਹੈ ਜੀ, ਪਿੰਡ ਗੁਰੂਸਰ ਤਲਵੰਡੀ ਸਾਹਿਬ।
ਪਿੰਡ ਗੁਰੂਸਰ ਤੋਂ ਆਏ ਆ ਬਾਈ, ਤੇ ਘੋੜੀ ਬਾਰੇ ਆਪਾਂ ਨੂੰ ਡਿਟੇਲ ਦੇ ਦਿਓ ਬਾਈ।
ਘੋੜੀ ਦੇਵ ਸਾਹਿਬ ਦੀ ਪੋਤੀ ਹੈ, ਮੋਲਕ ਘੋੜੇ ਦੀ ਬੱਚੀ ਹੈ ਬਾਈ ਆਪ।
ਠੀਕ ਆ, ਮੋਲਕ ਘੋੜੇ ਦੀ ਬੱਚੀ ਆ ਬਾਈ ਤੇ ਦੇਵ ਸਾਹਿਬ ਦੀ ਪੋਤੀ ਆ। ਤੇ ਉਮਰ ਕਿੰਨੀ ਕੁ ਹੋ ਗਈ ਇਹਦੀ ਬਈ?
ਉਮਰ ਇਹ ਚਾਰ ਦੰਦ ਆ ਬਾਈ ਹੁਣ।
ਚਾਰ ਦੰਦ ਆ ਬਈ ਘੋੜੀ।
ਹਾਂਜੀ।
ਤੇ ਬਈ ਹਾਈਟ ਕਿੰਨੀ ਕੁ ਹੋ ਗਈ ਇਹਦੀ?
ਹੈਗੀ ਬਾਹਠ ਇੰਚ।
ਬਾਹਠ ਇੰਚ ਹਾਈਟ ਆ। ਤੇ ਬੱਚਾ ਇਸੇ ਦਾ ਮਗਰ ਵੀਰੇ?
ਇਹ ਬੱਚੀ ਰੂਪ ਕਾਂਟੇ ਘੋੜੇ ਦੀ ਹੈ ਬਾਈ, ਕਾਂਟੇ ਦੀ ਪੋਤੀ ਆ ਗਈ।
ਰੂਪ ਕਾਂਟੇ ਘੋੜੇ ਦੀ ਵੀ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਘੋੜਾ, ਉਹਦੀ ਬੱਚੀ ਆ ਬਈ ਇਹ। ਤੇ ਆਪਾਂ ਤੁਹਾਨੂੰ ਨੇੜੇ ਵੀ ਦਿਖਾ ਦਿੰਨੇ ਆ ਬਈ। ਦੇਖੋ ਵੀ ਉਹਦੇ ਰਿਜ਼ਲਟ, ਘੋੜਾ ਜਿਹੜਾ Roop Kanta ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਵੀਡੀਓ ਦੇ ਵਿੱਚ, ਉਹਦਾ ਉਹਦੀ ਬੱਚੀ ਹੈ ਵੀ, ਵਛੇਰੀ ਆ ਇਹ। ਤੇ ਕਿੰਨੇ ਦੋ ਮਹੀਨੇ ਦੀ ਹੈ?
ਇਹ ਦੋ ਮਹੀਨੇ ਦੇ ਨੇ। ਹਾਂਜੀ, ਦੋ ਮਹੀਨੇ।
ਦੋ ਮਹੀਨੇ ਦੀ ਹੈ ਵੀ ਵਛੇਰੀ, ਕਰੋ ਚੈੱਕ।
ਇਹਦੇ ਮੱਥੇ ਪਟਾ, ਦੋ ਪੈਰ ਚਿੱਟੇ ਮਗਰ।
ਹਾਂਜੀ, ਮੱਥੇ ਤੇ ਪਟਾ ਬਈ ਦੇਖੋ, ਤੇ ਦੋ ਪੈਰ ਚਿੱਟੇ ਆ ਮਗਰੋਂ।
ਤੇ ਬਾਕੀ ਆ ਘੋੜੀ ਹੈ। ਤੇ ਆਪਣਾ ਮੋਬਾਈਲ ਨੰਬਰ ਬੋਲਿਓ ਵੀਰ ਜੀ।
ਪਝੱਤਰ ਜ਼ੀਰੋ ਇਕਿਆਸੀ ਚੌਂਹਠ ਪੰਜ ਸੌ ਪੈਂਹਠ।
ਸੋ ਹਾਂਜੀ ਵੀ ਬਾਈਆਂ ਦਾ ਸੰਪਰਕ ਨੰਬਰ ਵੀ ਹੈਗਾ।
ਵਛੇਰੀ ਦਾ ਜੇ ਕੋਈ ਆਪਾਂ ਨੂੰ ਚੰਗੀ ਗੱਲ ਲੱਗੀ ਤਾਂ ਆਪਾਂ।
ਸੇਲ ਕਰਦੇ।
ਹਾਂਜੀ, ਘੋੜੀ
ਤੇ ਜੇ ਕਿਸੇ ਨੂੰ ਵੀ ਵਛੇਰੀ ਚੰਗੀ ਲੱਗਦੀ ਆ ਤਾਂ ਬਾਈ ਕਹਿੰਦੇ ਆਪਾਂ ਸੇਲ ਕਰ ਦਿਆਂਗੇ। ਚੰਗੀ ਵਛੇਰੀ ਆ, ਮੱਥੇ ਤੇ ਪਟਾ ਵੀ, ਤੇ ਦੇਖ ਸਕਦੇ ਹੋ। ਤੇ ਘੋੜੀ ਵੀ ਨਾਲ ਹੀ ਕਰਨੀ ਬਾਈ?
ਨਹੀਂ, ਘੋੜੀ ਦਾ ਨਹੀਂ ਬਾਈ।
ਘੋੜੀ ਨਹੀਂ ਸੇਲ ਕਰਨੀ ਬਾਈ ਕਹਿੰਦੇ, ਕੱਲੀ ਵਛੇਰੀ ਸੇਲ ਕਰਨੀ ਆ। ਚੰਗੀ ਵਛੇਰੀ ਆ ਬਈ। ਤੇ ਇੱਥੇ ਤੁਸੀਂ ਹਾਈਟ ਵੀ ਚੈੱਕ ਕਰ ਸਕਦੇ ਹੋ। ਦੋ ਮਹੀਨਿਆਂ ਦੀ ਵਛੇਰੀ ਹੈ ਇਹ ਤੇ ਰੂਪ ਕਾਂਟੇ ਦੀ ਬੱਚੀ ਆ ਇਹ, ਤੇ ਬਾਕੀ ਇਹਦੀ ਮਾਂ ਹੈਗੀ ਆ ਬਈ।
ਕਾਂਟੇ ਦੀ।
ਦੇਖ।